ਇਸ ਸਮੇਂ ਅਸੀਂ ਮੁਬਾਰਕਪੁਰ ਦੇ ਵਿੱਚ ਮੌਜੂਦ ਆ, ਜਿਹੜਾ ਕਿ ਬਿਲਕੁਲ Dera Bassi ਦੇ ਲਾਗੇ ਆ, ਜਿੱਥੇ ਕਿ ਘੱਗਰ ਦਾ ਪਾਣੀ ਅੱਜ ਵੱਧ ਚੁੱਕਿਆ। ਘੱਗਰ ਦਾ ਪੱਧਰ ਜਿਹੜਾ ਵਧਿਆ ਆ, 70,000 ਕਿਊਸਿਕ ਤੋਂ ਵਧੇਰਾ ਪਾਣੀ ਘੱਗਰ ਦੇ ਵਿੱਚ ਨਜ਼ਰ ਆ ਰਿਹਾ। ਪ੍ਰਸ਼ਾਸਨ ਵੱਲੋਂ ਵਾਰਨਿੰਗ ਵੀ ਜਾਰੀ ਕੀਤੀ ਗਈ ਆ, ਨਾਲ ਦੇ ਕਈ ਪਿੰਡਾਂ ਨੂੰ ਵਾਰਨਿੰਗ ਦਿੱਤੀ ਗਈ ਆ ਕਿ ਉਹ ਕਿਨਾਰੇ ਤੋਂ ਖਾਲੀ ਕਰ ਦੇਣ। ਇਸੇ ਤਹਿਤ ਤੋਂ ਮੇਰੇ ਪਿੱਛੇ ਤੁਸੀਂ ਦੇਖੋ ਕਿ ਘੱਗਰ ਦੇ ਉੱਤੇ ਜਿਹੜਾ ਕੰਮ ਚੱਲ ਰਿਹਾ, ਮੁਬਾਰਕਪੁਰ ਤੋਂ ਨਗਲਾ ਨੂੰ ਜਾਂਦਾ ਇੱਕ ਪੁਲ ਆ ਜਿਹਨੂੰ ਪੂਰੀ ਤਰ੍ਹਾਂ ਬੰਦ ਕੀਤਾ ਗਿਆ। ਉਹਦੇ ਨਾਲ ਤਸਵੀਰ ਇੱਕ ਹੋਰ ਤੁਹਾਨੂੰ ਖਤਰਨਾਕ ਤਸਵੀਰ ਦਿਖਾਉਂਦੇ ਹਾਂ। ਇਹੀ ਉਹ ਏਰੀਆ ਜਿੱਥੇ ਪਿਛਲੀ ਵਾਰ ਵੱਧ ਮਾਰ ਜਿਹੜੀ ਘੱਗਰ ਨੇ ਮਾਰੀ ਸੀ ਤੇ ਇਸ ਤੋਂ ਬਾਅਦ ਸੰਗਰੂਰ ਵਾਲੀ ਸਾਈਡ ਨੂੰ ਮਾਰ ਜ਼ਿਆਦਾ ਮਾਰੀ ਗਈ ਸੀਗੀ। ਤੇ ਇੱਥੇ ਦੇਖੋ ਕਿ ਇੱਥੇ 100 ਤੋਂ ਵਧੇਰੀਆਂ ਝੁੱਗੀਆਂ ਨੇ ਜਿੱਥੇ ਲੋਕ ਰਹਿੰਦੇ ਨੇ ਤੇ ਇਹਨਾਂ ਨੂੰ ਹੁਣ ਖਾਲੀ ਕਰਾ ਲਿੱਤਾ ਗਿਆ, ਕਿਉਂਕਿ ਇੱਥੇ ਚਿੱਕੜ ਨਜ਼ਰ ਆ ਰਿਹਾ, ਕਿਉਂਕਿ ਸਵੇਰ ਸਮੇਂ ਇੱਥੇ ਵੀ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ ਸੀ, ਘੱਗਰ ਵੱਧ ਕੇ ਇੱਥੇ ਤੱਕ ਪਹੁੰਚ ਚੁੱਕਿਆ ਸੀਗਾ। ਇੱਕੋਦਮ ਪਾਣੀ ਜਿਹੜਾ ਆਉਂਦਾ ਤੇਜ਼ੀ ਨਾਲ ਉਹਦੀ ਮਾਰ ਪੈਂਦੀ ਹੈ, ਇਸੇ ਕਰਕੇ ਇੱਥੇ ਤੱਕ ਜਦੋਂ ਪਹੁੰਚਦਾ ਤਾਂ ਉਹਦੇ ਨਾਲ ਤੇ ਇਲਾਕੇ ਨੂੰ ਖਾਲੀ ਕਰਵਾਇਆ ਗਿਆ ਸੀ। ਲੋਕਾਂ ਨੂੰ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਅੱਗੇ ਜਾਣ ਤੋਂ ਕਿ ਅੱਗੇ ਨਾ ਜਾਇਆ ਜਾਵੇ, ਕਿਉਂਕਿ ਅੱਗੇ ਖਤਰਾ ਆ। ਤਾਂ ਇਸੇ ਕਰਕੇ ਇਹ ਪੂਰੀਆਂ ਝੁੱਗੀਆਂ ਵੀ ਜਿਹੜੀਆਂ ਨੇ ਉਹ ਖਾਲੀ ਕਰਵਾਈਆਂ ਗਈਆਂ। ਹੁਣ ਦੇਖ ਸਕਦੇ ਹੋ ਕਿ ਸਾਰੀਆਂ ਝੁੱਗੀਆਂ ਜਿਹੜੀਆਂ ਇਸ ਸਮੇਂ ਖਾਲੀ ਨੇ, ਇੱਥੋਂ ਲੋਕਾਂ ਨੂੰ ਬਾਹਰ ਕਰ ਦਿੱਤਾ ਗਿਆ ਤਾਂ ਕਿ ਕਿਸੇ ਦਾ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਪਿਛਲੀ ਵਾਰ ਵੀ ਜਿਹੜੀਆਂ ਇਹੀ ਝੁੱਗੀਆਂ ਨਾਲ ਜ਼ਿਆਦਾ ਨੁਕਸਾਨ ਹੋਇਆ ਸੀ, ਇਹੀ ਸਾਰੇ ਇੱਥੋਂ ਟੁੱਟ ਗਈਆਂ ਸੀਗੀਆਂ। ਇੱਕ ਵਾਰ ਘੱਗਰ ਵੱਲ ਨੂੰ ਵੀ ਲੈ ਕੇ ਚੱਲਦੇ ਹਾਂ, ਉੱਥੇ ਦੀ ਸਥਿਤੀ ਦਿਖਾਉਂਦੇ ਹਾਂ। ਹਾਲਾਂਕਿ ਘੱਗਰ ਦੇ ਨਾਲ ਦਾ ਇਲਾਕਾ ਦੇਖੋ, ਇੱਥੇ ਤੱਕ ਦੇਖੋ ਪਾਣੀ ਦੀ ਮਾਰ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ ਕਿ ਪਾਣੀ ਕਿੰਨਾ ਵਧਿਆ। 70,000 ਕਿਊਸਿਕ ਪਾਣੀ ਥੋੜਾ ਨਹੀਂ ਸੀਗਾ, ਤਾਂ ਉਹ ਵਾਧਾ ਆ। ਹਾਲਾਂਕਿ ਪ੍ਰਸ਼ਾਸਨ ਸਵੇਰ ਤੋਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇੱਥੇ ਮੌਜੂਦ ਆ, ਪੁਲਿਸ ਪ੍ਰਸ਼ਾਸਨ ਮੌਜੂਦ ਆ। ਪੁਲਿਸ ਵੱਲੋਂ ਜਿਹੜਾ ਇੱਥੇ ਲੋਕਾਂ ਨੂੰ ਜਿਹੜਾ ਸਮਝਾਇਆ ਜਾ ਰਿਹਾ, ਇਹਨਾਂ ਨੂੰ ਕਿਹਾ ਅਲਰਟ ਕੀਤਾ ਜਾ ਰਿਹਾ ਕਿ ਉਹ ਨਾ ਅੱਗੇ ਵਧਣ ਤੇ ਨਾ ਉੱਥੇ ਪਹੁੰਚਣ। ਇਹ ਸਥਿਤੀ ਆ ਰਹੀ। ਦੇਖੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਘੱਗਰ ਦੇ ਅਧੀਨ ਆਉਂਦਾ ਇਹ ਏਰੀਆ ਹੈਗਾ। ਹਾਲਾਂਕਿ ਘੱਗਰ ਦੇ ਵਿੱਚ ਕਿੰਨਾ ਕੁ ਵਹਾਅ ਹੈ ਉੱਥੇ ਤੱਕ ਲੈ ਕੇ ਚੱਲਦੇ ਹਾਂ। ਹਾਲਾਂਕਿ ਉਹ ਪੁਲ ਜਿਹੜਾ ਆ ਬੰਦ ਕੀਤਾ ਗਿਆ ਸੀ, ਕਿਉਂਕਿ ਪੁਲ ਦੇ ਉੱਤੇ ਜਿਹੜਾ ਇਸ ਸਮੇਂ ਜਿਹੜਾ ਆ ਉਹ ਪੂਰਾ ਮਲਬਾ ਇਕੱਠਾ ਹੋ ਗਿਆ ਸੀਗਾ। ਉਹ ਮਲਬਾ ਜਿਹੜਾ ਕਿ ਪਾਣੀ ਦੇ ਵਹਾਅ ਨਾਲ ਆਉਂਦਾ ਆ, ਉਹ ਮਲਬਾ ਪੂਰਾ ਪੁਲ ਦੇ ਉੱਤੇ ਇਕੱਠਾ ਸੀਗਾ। ਸੋ ਉਹ ਮਲਬੇ ਨੂੰ ਹੁਣ ਇਸ ਸਮੇਂ ਚੱਕਿਆ ਜਾ ਰਿਹਾ ਆ ਤਾਂ ਕਿ ਖਾਲੀ ਕੀਤਾ ਜਾਵੇ, ਪੁਲ ਨੂੰ ਸਾਫ਼ ਕੀਤਾ ਜਾਵੇ ਕਿ ਜੇਕਰ ਪੱਧਰ ਪਾਣੀ ਦਾ ਘਟਦਾ, ਪਾਣੀ ਦਾ ਜਿਹੜਾ ਵਹਾਅ ਘਟਦਾ ਤਾਂ ਫੇਰ ਜਿਹੜਾ ਆ ਇੱਥੋਂ ਜਿਹੜਾ ਆ ਰਸਤੇ ਨੂੰ ਚਾਲੂ ਕੀਤਾ ਜਾਵੇ, ਕਿਉਂਕਿ ਇਹ ਮੇਨ ਇੱਕ ਰਸਤਾ ਆ। ਮੁਬਾਰਕਪੁਰ ਤੋਂ ਜੇਕਰ ਨਗਲਾ ਜਾਣਾ ਆ ਤਾਂ ਇੱਕ ਮੇਨ ਰਸਤਾ ਆ। ਜੇਕਰ ਇਹ ਰਸਤੇ ਤੋਂ ਜਾਂਦੇ ਆ ਤਾਂ ਬੜਾ ਸ਼ਾਰਟਕਟ ਆ, ਅਦਰਵਾਈਜ਼ ਫਿਰ ਪੂਰਾ ਜ਼ੀਰਕਪੁਰ ਤਾਂ ਹੋਰ ਏਰੀਏ ਘੁੰਮ ਕੇ ਜਾਣਾ ਪੈਂਦਾ ਆ। ਸੋ ਪਾਣੀ ਦੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਵਹਾਅ ਕਿੰਨਾ ਤੇਜ਼ ਆ। ਇਹ ਪਾਣੀ ਦਾ ਬਹਾਵ ਕਰਕੇ ਹੀ ਆ ਜਿਹੜਾ ਇਸ ਸਮੇਂ ਤੇਜ਼ ਨਜ਼ਰ ਆ ਰਿਹਾ। 70,000 ਕਿਊਸਿਕ ਪਾਣੀ ਦੀ ਚੇਤਾਵਨੀ ਖੁਦ ਜਿਹੜੀ ਆ ਪ੍ਰਸ਼ਾਸਨ ਵੱਲੋਂ ਦਿੱਤੀ ਗਈ ਸੀ, ਡੀਸੀ ਮੋਹਾਲੀ ਵੱਲੋਂ ਇਸ ਦੀ ਚੇਤਾਵਨੀ ਜਿਹੜੀ ਉਹ ਦੇ ਦਿੱਤੀ ਗਈ ਸੀ। ਪਾਣੀ ਇੰਨਾ ਵਹਾਅ ਤੇਜ਼ ਸੀ ਕਿ ਪੁਲ ਦੇ ਉੱਪਰ 'ਚ ਹੀ ਪਾਣੀ ਜਾਂਦਾ ਤੇ ਜਿਸ ਨਾਲ ਸਾਰਾ ਕੂੜਾ ਕਰਕਟ ਇਕੱਠਾ ਹੋ ਜਾਂਦਾ, ਜਿਸ ਨੂੰ ਹੁਣ ਜਿਹੜੀ ਆ ਮਸ਼ੀਨ ਕ੍ਰੇਨ ਹੈ ਉਹ ਲੱਗੀ ਹੋਈ ਆ। ਉਹ ਕ੍ਰੇਨ ਜਿਹੜੀ ਆ ਹੁਣ ਜਿਹੜਾ ਆ ਇਸ ਸਮੇਂ ਇੱਥੋਂ ਦਰਖਤ ਜਿਹੜਾ ਆ ਕੂੜਾ ਜਿਹੜਾ ਇਕੱਠਾ ਹੋ ਕੇ ਪਾਣੀ ਨਾਲ, ਪਾਣੀ ਦੇ ਵਹਾਅ ਨਾਲ।
ਚਲਾਇਆ ਜਾਵੇ। ਸੋ ਇਹ ਤਸਵੀਰ ਜਿਹੜੀ ਤੁਹਾਨੂੰ ਇਸ ਸਮੇਂ ਅਸੀਂ ਦਿਖਾ ਰਹੇ ਹਾਂ, ਇਹ ਮੇਨ ਪੁਲ ਦੀ ਹੈ। ਇਹ ਖਾਸ ਪੁਲ ਆ ਜਿਹੜਾ ਮੁਬਾਰਕਪੁਰ ਤੋਂ ਨਗਲੇ ਨੂੰ ਪੁਲ ਜਾਂਦਾ ਆ, ਤੇ ਉੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਤੇਜ਼ ਜਿਹੜਾ ਆ ਪਾਣੀ ਦਾ ਬਹਾਵ ਹਜੇ ਵੀ ਨਜ਼ਰ ਆ ਰਿਹਾ ਆ, ਤੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਕਈ ਜਿਹੜੇ ਨੇ ਸਪੌਟ ਨੇ ਪਾਣੀ ਦੇ ਪੁਲ ਦੇ ਉੱਤੇ ਲਾਈਆਂ ਹੋਈਆਂ ਨੇ ਤਾਂ ਕਿ ਕੋਈ ਵੀ ਜਿਹੜਾ ਪਾਣੀ 'ਚ ਨਾ ਗਿਰੇ, ਉਹ ਵੀ ਪੱਟੀਆਂ ਜਾ ਚੁੱਕੀਆਂ ਨੇ ਕਿਉਂਕਿ ਪਾਣੀ ਦਾ ਵਹਾਅ ਤੇਜ਼ ਸੀਗਾ। ਹਾਲਾਂਕਿ ਪਿਛਲੀ ਵਾਰ ਵੀ ਇਹੀ ਜਿਹੜਾ ਸਪੌਟ ਸੀਗਾ, ਇਹੀ ਜਿਹੜੀ ਥਾਂ ਸੀਗੀ ਜਿੱਥੇ ਜਿਹੜੇ ਪਾਣੀ ਨੇ ਜ਼ਿਆਦਾ ਮਾਰ ਮਾਰਦਾ ਇਹ ਪੁਲ ਜਿਹੜਾ ਆ ਪੂਰੀ ਤਰ੍ਹਾਂ ਗ੍ਰਸਤ ਹੋਇਆ ਸੀ। ਇਹਨੂੰ ਪੁਲ ਨੂੰ ਬਣਾਉਣ ਦੇ ਲਈ, ਰਸਤੇ ਨੂੰ ਜੋੜਨ ਦੇ ਲਈ ਕਾਫੀ ਮੁਸ਼ੱਕਤ ਕਰਨੀ ਪਈ ਸੀ, ਕਾਫੀ ਮਿਹਨਤ ਕਰਨੀ ਪਈ ਸੀਗੀ। ਸੋ ਹਜੇ ਤੱਕ ਰਸਤਾ ਦੋਨੋਂ ਪਾਸੇ ਰੋਕਿਆ ਗਿਆ, ਕ੍ਰੇਨ ਵੱਲੋਂ ਕੰਮ ਜਾਰੀ ਆ ਤੇ ਘੱਗਰ ਨਜ਼ਰ ਆ ਰਿਹਾ। ਸਰਦੂਲਗੜ੍ਹ ਤੱਕ ਇਸ ਘੱਗਰ ਦੀ ਜਿਹੜੀ ਮਾਰ ਆ ਉਹ ਨਜ਼ਰ ਆਉਂਦੀ ਆ, ਕਿਉਂਕਿ ਪਿਛਲੀ ਵਾਰ ਵੀ ਜਦ ਪਾਣੀ ਦਾ ਪੱਧਰ ਜ਼ਿਆਦਾ ਵਧਿਆ ਸੀ, ਪਾਣੀ ਜ਼ਿਆਦਾ ਨਜ਼ਰ ਆ ਰਿਹਾ ਸੀ, ਉਸ ਦੇ ਨਾਲ ਜਿਹੜਾ ਆ ਇਸ ਪੁਲ ਨੂੰ ਪਹਿਲਾਂ ਹੀ ਜਿਹੜਾ ਬੰਦ ਕਰ ਦਿੱਤਾ ਗਿਆ ਸੀ, ਇਲਾਕੇ ਨੂੰ ਖਾਲੀ ਕਰਵਾਇਆ ਗਿਆ ਸੀ। ਇਸੇ ਕਰਕੇ ਤਮਾਮ ਏਰੀਆ ਦੇ ਵਿੱਚ ਇਹੋ ਜਿਹੀਆਂ ਸਥਿਤੀਆਂ ਹੀ ਨਜ਼ਰ ਆਉਂਦੀਆਂ ਨੇ, ਤਸਵੀਰਾਂ ਨਜ਼ਰ ਆਉਂਦੀਆਂ ਨੇ। ਸੋ ਇਹ ਤਸਵੀਰ ਆ ਇਸ ਸਮੇਂ ਮੁਬਾਰਕਪੁਰ ਦੀ। ਪਾਣੀ ਦੀ ਸਪੀਡ ਤੁਸੀਂ ਖੁਦ ਦੇਖ ਸਕਦੇ ਹੋ, ਇਸ ਪਾਸੇ ਨੂੰ ਜਿਹੜਾ ਆ ਉਹ ਪਾਣੀ ਜਾ ਰਿਹਾ ਆ, ਜਿੱਥੋਂ ਸੰਗਰੂਰ ਜਾਂ ਹੋਰ ਏਰੀਆ ਦੇ ਵਿੱਚ ਪਾਣੀ ਜਿਹੜਾ ਉਹ ਮਾਰ ਮਾਰੇਗਾ। ਹਾਲਾਂਕਿ ਪਹਿਲਾਂ ਹੀ ਵਾਰਨਿੰਗ ਜਿਹੜੀ ਦਿੱਤੀ ਗਈ ਆ, ਅੱਜ ਬਹੁਤ ਸਾਰੇ ਪਾਕਰਪੁਰ ਜਾਂ ਬਹੁਤ ਸਾਰੇ ਹੋਰ ਵੀ ਏਰੀਏ ਨੇ ਜਿਹੜੇ ਇਸ ਪਾਣੀ ਦੀ ਜਿਹੜੀ ਚਪੇਟ 'ਚ ਆਉਂਦੇ ਨੇ, ਤਾਂ ਉਹਨਾਂ ਨੂੰ ਅਲਰਟ ਪਹਿਲਾਂ ਹੀ ਜਾਰੀ ਕਰ ਕਿ ਕਈ ਜਿੱਥੋਂ ਇਹ ਡਰ ਆ ਕਿ ਲੋਕਾਂ ਦੇ ਘਰਾਂ 'ਚ ਜਾਂ ਖੇਤਾਂ 'ਚ ਪਾਣੀ ਜਿਹੜਾ ਵੜ ਸਕਦਾ, ਇਸ ਕਰਕੇ ਪਹਿਲਾਂ ਹੀ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਆ। ਸੋ ਇਸੇ ਤਹਿਤ ਜਿਹੜਾ ਆ ਇਸ ਏਰੀਏ ਨੂੰ ਵੀ ਜਿਹੜਾ ਆ ਪਹਿਲਾਂ ਹੀ ਖਾਲੀ ਕਰਵਾਇਆ ਗਿਆ। ਪੁਲ ਦੀ ਆਪ ਤੁਸੀਂ ਤਸਵੀਰ ਦੇਖੋ ਕਿ ਪੁਲ ਦੇ ਉੱਤੇ ਕਿਸ ਤਰੀਕੇ ਦੀ ਤਸਵੀਰ ਜਿਹੜੀ ਉਹ ਨਜ਼ਰ ਆ ਰਹੀ ਹੈ, ਕਿਵੇਂ ਹਾਲਾਂਕਿ ਪੁਲ ਨੂੰ ਜਿਹੜਾ ਆ ਪੂਰੀ ਤਰ੍ਹਾਂ ਨੁਕਸਾਨ ਜਿਹੜਾ ਨਜ਼ਰ ਆ ਰਿਹਾ ਆ। ਹਾਲਾਂਕਿ ਇਹ ਪੁਲ ਜਿਹੜਾ ਨੀਵਾਂ ਆ, ਆਮ ਕਰਕੇ ਇੱਥੇ ਦੂਜੇ ਪਾਸਿਓਂ ਦੋਨੋਂ ਪਾਸਿਓਂ ਏਰੀਆ ਦੇ ਵਿੱਚੋਂ ਇਹ ਪੁਲ ਨੀਵਾਂ ਹੈ, ਇਸ ਕਰਕੇ ਪਾਣੀ ਜਿਹੜਾ ਆ ਪੁਲ ਦੇ ਉੱਪਰ 'ਚ ਵੀ ਕ੍ਰਾਸ ਹੋਣ ਲੱਗ ਪਿਆ ਸੀ ਸਵੇਰ ਸਮੇਂ। ਪਰ ਹੁਣ ਜਿਹੜਾ ਆ ਪੁਲ ਨੂੰ ਜਿਹੜਾ ਕੰਟਰੋਲ ਕੀਤਾ ਗਿਆ ਇੱਥੋਂ ਪਾਣੀ ਨੂੰ, ਤਾਂ ਕਿ ਜਿਹੜਾ ਆ ਲੋਕਾਂ ਨੂੰ ਜਿਹੜੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਆਮ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਇਸੇ ਕਰਕੇ ਹੁਣ ਇਸ ਸਮੇਂ ਇਸ ਨੂੰ ਜਿਹੜਾ ਆ ਪੁਲ ਨੂੰ ਬੰਦ ਕੀਤਾ ਗਿਆ ਸੀ। ਹੁਣ ਇਹਦੀ ਸਫਾਈ ਹਜੇ ਸ਼ੁਰੂ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ। ਜੇਕਰ ਪਾਣੀ ਦੀ ਮਾਰ ਪਿੱਛੋਂ ਤੇਜ਼ ਹੁੰਦੀ ਆ ਤਾਂ ਦੁਬਾਰਾ ਇਸ ਪੁਲ ਨੂੰ ਨੁਕਸਾਨ ਨਾ ਪੁੱਜੇ। ਜੇ ਪੁਲ ਕਲੀਅਰ ਹੋਵੇਗਾ ਤਾਂ ਪਾਣੀ ਇਸ ਤੋਂ ਉੱਤੋਂ ਗੁਜ਼ਰ ਸਕਦਾ, ਪਰ ਜੇਕਰ ਇਸ ਦੇ ਉੱਤੇ ਉਸੇ ਤਰੀਕੇ ਨਾਲ ਦਰਖਤ, ਜਿਹੜੀਆਂ ਝਾੜੀਆਂ ਜਾਂ ਹੋਰ ਮਲਬਾ ਜੇ ਪਿਆ ਰਹੇਗਾ ਤਾਂ ਪਾਣੀ ਫਸ ਸਕਦਾ, ਇੱਥੇ ਪਾਣੀ ਰੁਕ ਸਕਦਾ, ਜਿੰਨਾ ਪੁਲ ਟੁੱਟਣ ਦਾ ਵੀ ਖਤਰਾ ਉਸੇ ਤਰੀਕੇ ਨਾਲ ਰਹੇਗਾ। ਹਾਲਾਂਕਿ ਇਸ ਦੇ ਨਾਲ ਲੱਗਦੀਆਂ ਝੁੱਗੀਆਂ ਜਾਂ ਇਲਾਕੇ ਨੂੰ ਪਹਿਲਾਂ ਹੀ ਖਾਲੀ ਕਰਵਾਇਆ ਗਿਆ ਸੀ। ਕੇਵਲ ਇਹ ਇੱਕ ਇੱਕ ਏਰੀਆ ਆ ਜਿੱਥੋਂ ਮੁਬਾਰਕਪੁਰ ਤੋਂ ਨਗਲਾ ਰੋਡ ਹੈ, ਪਰ ਉਸ ਤੋਂ ਇਲਾਵਾ ਜਿੰਨੇ ਜਿੰਨੇ ਘੱਗਰ ਦੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਖਾਲੀ ਕਰਾ ਲਿੱਤਾ ਜਾਂਦਾ। ਉਹਨਾਂ ਨੂੰ ਪਹਿਲਾਂ ਹੀ ਜਿਹੜਾ ਆ ਚੇਤਾਵਨੀ ਜਾਰੀ ਕਰ ਦਿੱਤੀ ਗਈ ਆ ਕਿ ਉਹ ਇਸ ਬਹਾਅ ਤੋਂ, ਉਹ ਇਸ ਨਦੀ ਤੋਂ ਦੂਰ ਰਹਿਣ, ਕਿਉਂਕਿ ਘੱਗਰ ਦੀ ਮਾਰ ਕਈ ਇਲਾਕਿਆਂ ਦੇ ਵਿੱਚ ਪੈਂਦੀ ਆ। ਪਿਛਲੀ ਵਾਰ ਅਸੀਂ ਘੱਗਰ ਦਾ ਕਹਿਰ ਦੇਖ ਚੁੱਕੇ ਆ ਕਿ ਕਿੱਥੇ ਸਰਦੂਲਗੜ੍ਹ ਤੱਕ, ਕਿੱਥੇ ਸੰਗਰੂਰ ਤੱਕ ਘੱਗਰ ਨੇ ਆਪਣੀ ਮਾਰ ਮਾਰੀ ਸੀ। ਘੱਗਰ ਦੀ ਮਾਰ ਕਰਕੇ ਹੀ ਜਿਹੜਾ ਆ ਸਾਰਾ ਇਹ ਏਰੀਆ ਉਹ ਡਿਫੈਕਟਡ ਹੋਇਆ ਸੀ। ਸੋ ਇਹ ਏਰੀਆ ਆ ਜਿਹੜਾ ਇਸ ਸਮੇਂ ਤੁਹਾਨੂੰ ਦਿਖਾ ਰਿਹਾ ਕਿ ਦੇਖੋ ਆਮ ਤੌਰ ਤੇ ਜਿਹੜੇ ਪਿੱਲਰ ਨੇ ਉਹ ਵਿੰਗੇ ਹੋ ਚੁੱਕੇ ਨੇ, ਜਿਹੜੇ ਇੱਥੋਂ ਜਿਹੜਾ ਆ ਸਪੋਰਟ ਨੇ ਜਿਹੜੇ ਪੁਲ ਦੇ, ਉਹ ਟੁੱਟ ਚੁੱਕੇ ਨੇ। ਸੋ ਇਹ ਇਸ ਸਮੇਂ ਤਸਵੀਰ ਆ ਘੱਗਰ ਦੀ ਮਾਰ ਦੀ। ਹਾਲਾਂਕਿ ਪੰਜਾਬ ਦੇ ਵਿੱਚ ਕਈ ਥਾਈਂ ਪਾਣੀ ਆ, ਪਰ ਚੰਡੀਗੜ੍ਹ ਦੇ ਨਾਲ, ਮੋਹਾਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹਜੇ ਤੱਕ ਪਾਣੀ ਦੀ ਉਨੀ ਮਾਰ ਨਜ਼ਰ ਨਹੀਂ ਆ ਰਹੀ ਸੀ, ਪਰ ਜਿੰਨੀ ਹੁਣ ਇਸ ਸਮੇਂ ਨਜ਼ਰ ਆਉਣੀ ਸ਼ੁਰੂ ਹੋਈ ਆ। ਸਵੇਰ ਤੋਂ ਹੀ ਜਿਹੜੀ ਪ੍ਰਸ਼ਾਸਨ ਵੱਲੋਂ ਵਾਰਨਿੰਗ ਇਸ ਨੂੰ ਲੈ ਕੇ ਜਾਰੀ ਕੀਤੀ ਗਈ ਹੈ ਕਿ ਘੱਗਰ ਦੇ ਵਿੱਚ ਪਾਣੀ ਦਾ ਵਹਾਅ ਕਿੰਨਾ ਵੱਧ ਚੁੱਕਿਆ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਇਸ ਸਮੇਂ ਅਸੀਂ ਘੱਗਰ ਦੀਆਂ ਦਿਖਾ ਰਹੇ ਹਾਂ। ਬਣੇ ਰਹੋ ਪੀਟੀਸੀ ਨਾਲ, ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਮੈਨੂੰ ਜਸਪ੍ਰੀਤ ਸਿੰਘ ਅਸ਼ਕ ਤੇ ਕੈਮਰਾਮੈਨ ਇੰਦਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।